ਗੁੱਡ ਮਾਰਨਿੰਗ ਬਾਬਿਓ, ਸ਼ੁਰੂਆਤ ਅੱਜ ਦੇ ਨਵੇਂ ਬਲੌਗ ਦੀ ਉਹ ਹੋਈ ਆਪਣੇ ਘਰ ਤੋਂ। ਆਪਾਂ ਅੱਜ ਚੱਲੇ ਆਂ ਕੁਰਾਲੀ, ਬਾਗਾਂ ਵਾਲੀ ਕੁਰਾਲੀ। ਸੁਣਿਆ ਤਾਂ ਨਾਂ ਤੁਸੀਂ ਪਹਿਲਾਂ ਵੀ ਹੋਊ, ਚਲੋ ਅੱਜ ਤੁਹਾਨੂੰ ਦਿਖਾ ਵੀ ਦੇਵਾਂਗੇ। ਉੱਥੇ ਕਹਿੰਦੇ ਪਟਾਕੇ ਬਹੁਤ ਸਸਤੇ ਮਿਲਦੇ ਆ। ਅੱਜ ਆਪਾਂ ਸਪੈਸ਼ਲ ਪਟਾਕੇ ਲੈਣ ਕੁਰਾਲੀ ਜਾਣਾ ਤੇ ਦੇਖੋ, ਦਿਖਾਉਂਦੇ ਆ ਤੁਹਾਨੂੰ ਕੀ ਮਾਹੌਲ ਚਾਲ ਆ ਕੁਰਾਲੀ ਦਾ। ਬਾਕੀ ਮੇਰੇ ਨਾਲ ਦੋ ਬੰਦੇ ਹੋਰ ਐਡ ਹੋਣੇ ਆ, ਉਹ ਆਪਾਂ ਅੱਗੇ ਤੋਂ ਚੱਕਣਾ, ਦਿਖਾਉਂਦੇ ਆ ਤੁਹਾਨੂੰ ਫਿਰ ਅੱਗੇ। ਬਾਬੇ ਉਹ ਸੰਘੋਲ ਪਹੁੰਚ ਗਏ ਆ, ਬਸ ਥੋੜਾ ਰਹਿ ਗਿਆ ਕੁਰਾਲੀ ਇੱਥੋਂ।
ਮੌਸਮ ਘੈਂਟ ਹੋ ਗਿਆ।
ਮੌਸਮ ਔਸਮ ਹੋਇਆ ਪਿਆ। ਉਹ ਬਾਜ ਵੀ ਉੱਡਣ ਨੂੰ ਤਿਆਰ ਖੜਾ। ਮੂਹਰੇ ਕੌਣ ਜਾ ਰਿਹਾ? ਬੱਬੂ ਮਾਨ। ਬਾਬੇ ਉਹ ਮੌਸਮ ਔਸਮ ਹੋਇਆ ਪਿਆ, ਦੇਖੋ ਬੱਦਲ ਹਨੇਰਾ ਹੋਇਆ ਪਿਆ। ਕਹਿੰਦੇ ਜੁਝਾਰ ਬੱਸ ਵੀ ਆ ਗਈ, ਲੁਧਿਆਣੇ ਜਾਣਾ ਹੁਣ। ਇੱਧਰ ਵਿਚਾਰੇ ਦੋ ਖੜੇ ਨੇ।
ਆਸੇ ਪਾਸੇ।
ਗੈਸ ਕਵਰ ਦੇਖ ਕੇ ਦੇਖੋ ਅੰਦਰ ਜਾ ਕੇ ਕੀ ਬਣਦਾ।
ਹਵਾ ਬਹੁਤ ਚੱਲ ਰਹੀ ਆ।
ਦੇਖੋ ਅੰਦਰ ਬਹੁਤ ਬਹੁਤ ਬੰਬੇ ਬੰਬ ਮੁਰਗਾ ਛਾਪ ਪਏ ਨੇ।
ਉਹ ਪੰਕੂ ਦੀ ਹੱਟੀ ਦਾ ਪਸੰਦ ਆਏ ਨਹੀਂ। ਹੁਣ ਸਿਆ ਸ਼ਾਮ ਵਾਲੇ ਦੇ, ਸ੍ਰੀ ਸ਼ਾਮ ਦੇ ਜਾਵਾਂਗੇ। ਬਾਈ, ਪੰਕੂ ਦੀ ਹੱਟੀ ਤੇ ਆਏ ਨਹੀਂ ਤੁਹਾਨੂੰ ਪਸੰਦ?
ਤੂੰ ਆ ਪੰਕੂ ਦੀ ਹੱਟੀ ਤੇ ਗੱਲਾਂ ਹੋਰ ਕਰੀ ਜਾਂਦਾ ਪੰਕੂ।
ਪੰਕੂ ਯਾਰ ਮਹਿੰਗੀ ਬਹੁਤ ਲਾ ਰਿਹਾ। ਹੁਣ ਇਹਦੇ ਚੱਲ ਕੇ ਜਾਣਾ ਕਿ ਉੱਧਰ ਜਾਣਾ ਬਾਜ਼ਾਰ ਚ?
ਸ਼੍ਰੀ ਸ਼ਾਮ ਨੂੰ ਪੁੱਛ ਲੈਂਦੇ ਆ।
ਸ੍ਰੀ ਸ਼ਾਮ ਨੂੰ, ਚਲੋ ਇਹਦੇ ਵੀ ਰਿਵਿਊ ਲੈ ਲੈਂਦੇ ਆ। ਆਪੇ ਗੱਡੀਆਂ ਬਹੁਤ ਖੜੀਆਂ ਨੇ। ਆ ਬਾਬਾ ਵੀ ਪਟਾਕੇ
ਕਿਰਾਏ ਤੇ ਵੀ ਆਏ ਨੇ।
ਬਾਬਾ ਵੀ ਪਟਾਕੇ ਚਲਾਊ। ਬਾਬੇ, ਉਹ ਬਹੁਤ ਮਹਿੰਗਾ ਰੇਟ ਹੈ ਇੱਥੇ ਤਾਂ। ਅਸੀਂ ਉਹੀ ਅੱਜ ਆ ਕੇ ਕਰਾਲੀ ਫਸ ਗਏ। ਮੰਨੂ ਦੀ ਹੱਟੀ ਤੇ ਜਾਣਾ ਬਾਬੇ ਉਹ।
ਵਗ ਜਾਂਦੇ ਆ ਵੀਰੇ।
ਕਹਿ ਗਾਹਾਂ ਉੱਥੇ ਚੱਲੀਏ ਫਿਰ ਫੈਕਟਰੀ।
ਫੈਕਟਰੀ ਦੇਖ ਲੈਂਦੇ ਆ, ਨਹੀਂ ਹੁਣ। ਮੰਨੂ ਨੇ ਵੀ ਇਹੀ ਹਾਲ ਹੋ ਮੰਨੂ।
ਮੰਨੂ ਹੋਣੀ ਵੀ ਵਿਹਲੇ ਹੀ ਖੜੇ ਨੇ ਬਾਬੇ ਉਹ। ਮੰਨੂ ਨੋ, ਮੰਨੂ ਇਹ ਨਹੀਂ ਮੰਨਦਾ। ਚਲੋ ਬਾਬੇ, ਹੁਣ ਜਾ ਕੇ ਫੈਕਟਰੀ ਤੁਹਾਨੂੰ ਦਿਖਾਉਣੇ ਆ, ਪਟਾਕੇ ਵਟਾਕੇ ਪਾਉਣੇ ਆ ਫਿਰ, ਉੱਥੇ ਆ ਕੇ। ਆਪਾਂ ਹਲੇ ਦੇਖ ਰਹੇ ਆ, ਸਾਰੀਆਂ ਪਟਾਕੇ ਦੀਆਂ ਦੁਕਾਨਾਂ ਨੇ।
ਆਉਣੇ ਆ।
ਦੇਖੋ ਕਿਹੜੀ ਦੁਕਾਨ ਤੇ ਚੱਲੀਏ ਹੁਣ। ਪਹਿਲਾਂ ਅੱਗੇ ਘੁੰਮ ਕੇ ਆਉਣੇ ਆ ਨਾ, ਸਾਰਾ ਘੁੰਮ ਕੇ ਆਉਣੇ ਆ, ਫੇਰ ਆ ਕੇ ਦੇਖਦੇ ਆ। ਆ ਪੰਕੂ ਦੀ ਇੱਕ ਆ ਗਈ ਯਾਰ, ਆਹ ਤਾਂ ਨਹੀਂ ਪੰਕੂ ਮੈਨੂੰ ਆ। ਬਾਬੇ, ਉਹ ਬਹੁਤ ਮਹਿੰਗੇ ਪਟਾਕੇ ਨੇ, ਉਹੀ ਮਾਰੀ ਜਾਂਦੇ ਆ, ਇੰਨੇ ਸਸਤੇ ਨੇ, ਇੰਨੇ ਸਸਤੇ ਨੇ। ਕੋਈ ਇੱਥੇ ਸਸਤਾ ਨਹੀਂ। ਇਹ ਸ਼ੀਸ਼ਿਆਂ ਦਾ ਮੁੱਲ ਲਾ ਰਹੇ ਨੇ ਬੰਦੇ। 25 ਸ਼ਾਟ ਬਾਬੇ, ਉਹ 600 ਰੁਪਏ ਦਾ ਕਹਿ ਰਹੇ ਨੇ, 25 ਸ਼ਾਟ, ਜੋ ਕਰਤਾਰਪੁਰ 400 ਰੁਪਏ ਦਾ ਮਿਲਦਾ। ਹੁਣ ਦੇਖੋ ਬਾਕੀ, ਹੁਣ ਅਸੀਂ ਚੱਲੇ ਆ, ਕਿੱਥੇ ਚੱਲੇ ਆ?
ਫੈਕਟਰੀ।
ਫੈਕਟਰੀ ਚੱਲੇ ਆ ਅਸੀਂ।
ਪਟਾਕੇ ਦੀ ਫੈਕਟਰੀ।
ਉੱਥੇ ਜਾ ਕੇ ਦੇਖੋ ਕੀ ਬਣਾਉਂਦੇ ਆ। ਤੂੰ ਐਂ ਕਰੋ ਯਾਰ, ਸੀਂਖ ਲਓ, ਠਾ ਠਾ ਕਰਕੇ ਚੱਲ ਜਾਂਦੇ। ਮਸਾਂ ਹੀ ਪਸੰਦ ਆਇਆ ਝੋਟਿਆਂ ਦੇ। ਉਹ ਆਲਟੋ, ਲਾਊਡ ਆਲਟੋ ਖੜੀ ਆ ਆਪਣੀ। ਹੋਰ ਬੰਬ ਲੈ ਲੈ ਗੱਭਰੂਆਂ ਨੇ। ਹੁਣ ਕੀ ਰਹਿ ਗਿਆ?
ਬਸ ਚੱਲ ਰਿਹਾ।
ਦੋ ਦੇ ਪੈਸੇ ਲਾ ਦੀ ਹਨਾ।
ਹਾਂਜੀ, ਲਾ ਦੇ।
ਮੁੰਡਿਆਂ ਨੇ ਹੋਰ ਲੈ ਲਏ ਬੰਬ। ਚਲੋ।
ਆਹ ਚੱਕ ਲਓ ਵੀਰੇ, ਇੱਥੇ ਚਾਬੀ ਲਾ ਕੇ ਦੇਖ ਲਓ। ਆਹ ਲੱਗਦੀ।
ਚਲੋ ਹੁਣ ਖਾ ਪੀ ਲੈਂਦੇ ਆ ਕੁਛ, ਇੱਥੋਂ ਲਏ ਨੇ ਬਾਬੇ ਪਟਾਕੇ ਹੁਣ ਅਸੀਂ।
ਕਿਹੜੇ ਨੇ ਇਹ?
ਉਹ ਜਾਮ ਲੱਗਿਆ ਪਿਆ ਤੇ ਉਹ ਗੱਭਰੂ ਤੋਂ ਸੜਕ ਨਹੀਂ ਪਾਰ ਹੋ ਰਹੀ, ਮਸਾਂ ਹੀ ਸੜਕ ਪਾਰ ਕੀਤੀ ਹੈ ਗੱਭਰੂ ਨੇ। ਹੁਣ ਕਹਿੰਦੇ ਗੱਭਰੂ ਕੀ ਖਾਣਾ, ਮੋਮੋਜ਼ ਕੇ ਕੁਲਚੇ? ਕੁਲਚੇ। ਚਲੋ ਫਿਰ ਮੈਂ ਕਹਿੰਦਾ ਇੱਧਰ ਚੱਲਣਾ ਬਾਬੇ, ਉਹ ਹੋਰ ਲਿਆਂਦੇ ਗੱਭਰੂਆਂ ਨੇ ਪਹਿਲਾਂ ਹੀ। ਇਹ ਆਪਣੀ ਨਹੀਂ ਹੈਗੀ, ਆਪਣੀ ਉਹ ਖੜੀ ਆ ਲਾਊਡ ਆਲਟੋ।
ਗੱਭਰੂਆਂ ਨੇ ਡਿੱਗੀ ਵੀ ਭਰ ਲਈ, ਉਹ ਥੈਲੇ ਵੀ ਚੱਕ ਲਏ। ਬਾਕੀ ਹੁਣ ਚਾਬੀ ਕਿੱਥੇ ਆ ਬਾਬੇ? ਉਹ
ਚਾਬੀ ਦੁਕਾਨ ਤੇ ਤਾਂ ਅੰਦਰ ਆਏ।
ਓਹੋ, ਚਾਬੀ is not available ਮਾਈ ਜੇਬ ਮੇ।
ਵਿੱਚ ਦੁਕਾਨ ਤੇ ਤਾਂ ਅੰਦਰ ਆਏ।
ਗੱਭਰੂਆਂ ਨੇ ਡਿੱਗੀਆਂ ਭਰ ਲਈਆਂ ਨੇ, ਆ ਸੂਕਣੀਆਂ ਵੀ ਲਿਆਂਦੀਆਂ, ਕਹਿੰਦੇ ਛੱਡਣਗੇ ਹੁਣ।
ਵਾਲੀਆਂ।
ਬਾਂਸ ਵਾਲੀਆਂ ਸੂਕਣੀਆਂ ਦੀਆਂ ਕਹਿੰਦੇ। ਆਹ ਗੱਭਰੂ ਲੈ ਕੇ ਆਇਆ ਬਾਂਸ ਵਾਲੀ ਸੂਕਣੀ। ਬਾਕੀ ਹੁਣ ਕੁਰਾਲੀ
ਸਾਰਾ ਖਾਲੀ ਕਰਤਾ ਸੀ।
ਖਾਲੀ ਕਰ ਦਿੱਤਾ, ਬਾਕੀ ਹੁਣ ਫੇਰ ਆਵਾਂਗੇ।
ਸਾਰਾ ਕੁਰਾਲੀ।
ਚੱਕੋ ਬਾਬਿਓ, ਮੈਂ ਕਹਿੰਦਾ ਛੱਡ ਕੇ ਨਾ ਦੇਖੀ ਇੱਕ ਵਾਰ।
ਇਧਰ ਨੂੰ ਛੱਡ ਲੈਂਦੇ, ਵਿੱਚ ਛੱਡ ਦਿੰਦੇ। ਜਿਹੜੇ ਮਹਿੰਗੇ ਹੁੰਦੇ ਨੇ ਛੱਡ ਦਿੰਦੇ।
ਚਲੋ ਬਾਬਿਓ ਚੱਲੀਏ।
ਪੌਂਟੀ ਦੇ ਕਿਹੜਾ ਸੀ ਉਹ?
ਓਏ ਇਹਨੂੰ ਜੈਵੀ ਬਾਬਿਓ ਬੰਬ ਲੈ ਲਏ ਨੇ।
ਪਿੱਛੇ ਤੁਸੀਂ ਦੇਖ ਰਹੇ ਹੋ।
ਪਿੱਛੇ ਦਿਖਾਓ ਬਾਬੇ, ਬੰਬ ਦਿਖਾਓ ਬੰਦੇ ਨੂੰ।
ਪਿੱਛੇ ਤਾਂ ਬਲੌਕ ਹੋਇਆ ਪਿਆ ਸਾਰਾ।
ਆਹ ਦੇਖੋ ਸਾਰੇ ਬਲੌਕ ਹੋਇਆ ਪਿਆ, ਉਹ ਪਿੱਛੋਂ ਡਿੱਗੀ ਵੀ ਫੁੱਲ ਆ ਤੇ ਇਧਰੋਂ ਆ 12 ਸ਼ਾਟ ਰੱਖਣ ਨੂੰ, 25 ਸ਼ਾਟ ਰੱਖਣ ਨੂੰ ਜਗ੍ਹਾ ਵੀ ਨਹੀਂ ਆ, ਥੈਲਾ ਭਰ ਲਿਆ। ਜਾਣੀ ਅਸੀਂ 15,000 ਦੇ ਬੰਬ ਲੈ ਚੁੱਕੇ ਆ ਤਿੰਨੇ ਜਾਣੇ। ਤੇ ਬਾਕੀ ਹੁਣ ਤੁਹਾਨੂੰ ਬਲੌਗ ਚ ਅੱਗੇ ਅੱਗੇ ਦੇ ਹੁਣ ਜਾ ਰਹੇ ਆ ਜਰਗੜੀ ਨੂੰ, ਦਿਖਾਉਂਦੇ ਆ ਤੁਹਾਨੂੰ ਰਸਤੇ 'ਚ ਜਾਂਦੇ ਕਲਿੱਪਾਂ।
ਦੱਸਦੇ ਆ। ਆ ਬਿੱਲ ਦੇਖੋ 30,000 ਦਾ।
ਬਾਬੇ ਗੱਡੀ ਬਹੁਤ ਲਿਬੜ ਗਈ, ਉਹ ਬੰਦਿਆਂ ਨੂੰ ਅਸੀਂ ਟਿੱਪ ਦੇ ਕੇ ਆਏ ਹੁਣੇ।
ਉਹਨੇ ਕੱਪੜਾ ਮਾਰਿਆ ਪਰ ਕਹਿੰਦਾ ਤਾਂ ਹੈਗਾ ਵੀ ਕੱਪੜੇ ਮਾਰਿਆ ਪਰ ਲੱਗਦਾ ਨਹੀਂ।
ਹੋਰ ਯਾਰ ਚਲੋ ਓਕੇ ਬਾਬੇ, ਓਕੇ ਮਨਪ੍ਰੀਤ ਸਿੰਘ, ਚਲੋ।
ਓਕੇ।
ਬਹੁਤ ਉਹ ਪਿੰਕ ਹੋਣੀ ਤਾਂ ਪਰ ਫੋਕੇ ਨੇ, ਇਹ ਬਹੁਤ ਰੇਟ ਮਹਿੰਗਾ ਇਹਨਾਂ ਦੇ, ਭੁੱਲ ਕੇ ਵੀ ਨਾ ਆਇਓ। ਸੂਰਜ ਵੀ ਢਲਣ ਦੇ ਕਗਾਰ ਤੇ ਆ। ਬਰੀਜ
ਪਰ ਅਸੀਂ ਹਲੇ ਜਾਗੇ ਹੋਏ ਆ। ਸੂਰਜ ਢਲ ਰਿਹਾ ਪਰ ਅਸੀਂ ਚੜ੍ਹ ਰਹੇ ਆ ਹਲੇ।
ਇਹ ਰੋਡ ਜਾਂਦਾ ਬਾਬੇ ਉਹ ਰੋਪੜ ਨੂੰ, ਇੱਥੋਂ ਰੋਪੜ 20 ਕਿਲੋਮੀਟਰ ਆ।
ਜਾਈ ਜਾਣ ਦੇ ਆਪਾਂ ਨੂੰ ਕੀ।
ਹੁਣ ਖਾਣਾ ਪੀਣਾ ਬਰਗਰ ਖਾ ਲਿਆ, ਕੁਲਚੇ ਖਾ ਲਿਆ, ਤੇ ਹੋਰ ਦੱਸੋ ਹੁਣ ਕੀ ਖਾਣਾ?
ਹੋਰ ਹੁਣ ਸੈਲੀਬ੍ਰਿਟੀ ਪਾਰਟੀ ਰੱਖੀ ਅੱਜ ਸ਼ਾਮ ਦੀ।
ਹਾਂ
ਨਾਈਟ ਆਊਟ ਆਪਣਾ ਸੈਲੀਬ੍ਰਿਟੀ ਦਾ।
ਹੁਣ ਆਪਾਂ ਨੂੰ 2 ਘੰਟੇ ਜਰਗ ਪਹੁੰਚਦਿਆਂ ਨੂੰ ਲੱਗ ਜਾਣੇ ਆ, ਤੇ ਜਦ ਤੱਕ ਗਾਣੇ ਗੁਣੇ ਲਾਓ ਬਾਬੇ।
ਜਾਨੂੰ ਡਿਨਰ ਦਾ ਟਾਈਮ ਹੋ ਜਾਣਾ ਜਾਨੂੰ ਆਪਣਾ।
ਹਾਂਜੀ ਮਨਪ੍ਰੀਤ ਇੱਧਰ ਦਿਖਾਤਾ ਹੀ ਆਪਾਂ ਨੇ, ਬਹੁਤ ਦਿਖਾਤੇ, ਹੁਣ ਹੋਰ ਕੁਝ ਦਿਖਾ।
ਆ ਦਿਖਾ ਵੀ ਇੱਧਰ ਮਾੜਾ ਜਿਹਾ।
ਹੁਣ ਉਹ ਸੂਖਣੇ ਚੱਕ ਯਾਰ, ਉਹ
ਚੁਗਣੀਆਂ ਆ ਪਈਆਂ ਨੇ।
ਆਪਣੇ ਮੂਹਰੇ ਡਿਫੈਂਡਰ ਆ, ਉਹਨੂੰ ਕਹਿ ਆਲਟੋ ਚੱਕ ਤੇ ਡਿਫੈਂਡਰ ਲੈ ਕੇ ਜਾ ਨਾ।
ਡਿਫੈਂਡਰ ਨਾਲੋਂ ਡਿਫੈਂਡਰ
ਉਹ ਤੂੰ ਐਂ ਕਰ, ਅੱਗ ਲਾ ਇੱਕ ਅੱਧੀ ਸੂਖਣੀ ਨੂੰ ਗੱਡੀ 'ਚ, ਤੂੰ ਦੇਖਦਾ ਸੀ ਚੱਲਦੀ ਆ ਉਹ।
ਗੱਡੀ ਗੱਡੀ ਦਾ ਪਟਾਕਾ ਮਾਰ ਜਾਣਾ ਵੀਰੇ।
ਨਹੀਂ ਉਹ ਕੁਛ ਨਹੀਂ ਹੁੰਦਾ, ਤੂੰ ਐਂ ਕਰ ਡੱਬੀ ਲੈ, ਆਪਾਂ ਐਂ ਰਸਤੇ ਛੱਡਦੇ ਜਾਂਦੇ ਆ।
ਛੱਡਦੇ ਜਾਂਦੇ ਆ।
ਹਾਂ ਨਾ ਸਹੀ ਆ, ਐਕਸਪੈਰੀਮੈਂਟ ਤਾਂ ਕਰਨਾ ਹੀ ਚਾਹੀਦਾ ਜ਼ਿੰਦਗੀ 'ਚ।
ਆਹ ਜੁਗਾੜ ਮੈਂ ਨੇ ਵੱਡਾ ਹੀ ਲਾਇਆ, ਉਹਦਾ ਸਕਾਈ ਸ਼ਾਟ ਦਾ ਲਾਇਆ ਵੱਟ ਕੇ।
ਬਾਬੇ ਉਹ ਮੋਰਿੰਡੇ ਪਹੁੰਚ ਗਏ। ਚੁੰਨੀ ਨੂੰ ਜਾਣਾ ਹੁਣ ਆਪਾਂ, ਚੁੰਨੀਆਂ ਰੋਡ ਜਾਣਾ ਆਪਾਂ ਕਿ?
ਯੈਸ।
ਨਹੀਂ ਨਹੀਂ, ਆਪਾਂ ਉਹ ਜਾਣਾ ਹਨਾ।
ਲੁਧਿਆਣਾ।
ਵੀਰੇ ਉਹ ਕਿਹੜੀ ਸੁਰੰਗ ਸੀ ਇਹ?
ਪਤਾ ਨਹੀਂ, ਬਰੈਂਡ ਵਾਲੀ ਸੁਰੰਗ। ਇਹ ਸੁਰੰਗ ਜਾਂਦੀ ਆ ਸਵਰਗਾਂ ਨੂੰ।
ਸਿੱਧੀ ਉਹ।
ਹੂੰ।
ਹਾਏ ਹਾਏ। PRTC ਵਾਲਾ ਲਾਈਟਾਂ ਮਾਰਦਾ ਹੁੰਦਾ, ਪਰ ਅਸੀਂ ਸਾਈਡ ਦੇ ਨਹੀਂ ਸਕਦੇ ਉਹਨੂੰ।
ਬੰਬ ਦੇਖਦਾ ਕਿਹੜੇ ਕਿਹੜੇ ਲੈ ਕੇ ਜਾਂਦੇ ਨੇ, ਉਹ ਚੈੱਕ ਕਰ।
ਹਾਂ, ਬੰਬ ਦੇ ਆ ਸਰਕਾਰ ਬਾਬੇ, ਉਹ ਬੱਸ ਇਹਨਾਂ ਦੇ ਤਾਂ ਦਿੰਦੇ, ਚਲਾਉਣ ਦਾ ਇਹਨਾਂ ਜਮਾ ਨਹੀਂ ਪਤਾ। ਹੁਣ ਸਾਡੇ ਰੋਂਗ ਸਾਈਡ ਦੀ ਕੱਢ ਕੇ ਲੈ ਕੇ ਗਿਆ। ਆਹ ਨੰਬਰ ਹੈ ਬੱਸ ਦਾ, PB 65 B 8860। ਆਪ ਤਾਂ ਮਰਨਾ ਹੀ ਇਹਨੇ ਨਾਲ। ਉਹ ਦੇਖੋ ਹੁਣ ਟੱਚ ਕਿੱਥੋਂ ਕਰਦਾ।
ਅੱਗੇ ਜਾ ਕੇ ਵੀ ਹੋਰ ਲੱਛਣ ਦਿਖਾਉਣੇ ਜੇ ਇਹਨੇ ਕੀਤੇ ਕੋਈ।
ਆਪਾਂ ਗੋਲੇ ਲੈ ਕੇ ਆਏ।
ਬਾਬੇ ਉਹ ਮੋਰਿੰਡੇ ਦਾ ਮੋਰਿੰਡੇ ਦਾ ਬੱਸ ਅੱਡਾ
ਹੁਣ ਤਾਂ ਜਿਹੜਾ ਆ ਗਿਆ।
ਲੈ ਕੇ ਆਏ ਹਾਂ, ਉਹ ਇੱਕ ਇਹਦੇ ਮਾਰਦੇ ਆ।
ਇੱਕ
ਦੇਖੋ, PRTC ਚ ਸਵਾਰੀਆਂ ਭੱਜੀਆਂ ਜਾ ਰਹੀਆਂ ਨੇ।
ਇੱਕ ਨਹੀਂ ਬਸ ਉੜ ਜਾਣੇ। ਪਤਾ ਆਧਾਰ ਕਾਰਡ ਵਾਲੀਆਂ ਨੇ ਸਾਰੀਆਂ ਬੀਬੀਆਂ।
ਹਾਂ
ਨਹੀਂ, ਆਟੋ ਆਟੋ।
ਬਾਬੇ, ਉਹ ਸੂਰਜ ਢਲ ਚੁੱਕਿਆ, ਅੱਧਾ ਕੁ ਰਹਿ ਗਿਆ। ਮੋਰਿੰਡਾ ਸ਼ਹਿਰ ਵੀ ਘੈਂਟ ਆ ਪੂਰਾ। ਬਾਹਲੇ ਨਹੀਂ ਆਏ ਕਦੇ ਮੋਰਿੰਡੇ, ਪਰ ਜਿੰਨੀ ਵਾਰ ਵੀ ਆਇਆ ਪੂਰਾ ਜੀ ਲੱਗਦਾ ਇੱਥੇ। ਸਾਡੇ ਬੰਦੇ ਥੱਕ ਗਏ ਨੇ ਹੁਣ, ਇਹ ਬੋਲ ਨਹੀਂ ਰਹੇ ਕੁਛ। ਸਿਓ ਖਾਣਾ ਮੁੰਡਿਓ? ਹੈਂ?
ਸੇਬ ਸੇਬ, ਐਪਲ ਖਾਏਂਗੇ।
ਐਪਲ। ਉਹ ਗਿਆਨੀ ਦਾ ਥੱਲੇ ਆਉਣਾ।
ਹੂੰ।
ਉਹ ਮੁੰਡੇ ਨੂੰ ਇੰਨਾ ਚਾਅ ਆ, ਪੜਾਕੀ ਚਲਾਈ ਜਾਂਦਾ ਜੱਦਾ ਪਿੱਛੇ ਬੈਠਾ। ਗੱਠੇ ਬੰਬ ਕੱਢ ਲਏ ਹੋਣੇ ਨੇ, ਉਹ ਗੱਡੀ 'ਚ ਸੱਟੋ।
ਨਾ ਵਿੱਚ ਨਾ ਵੀਰੇ, ਸਪਾਰਕ ਸਪੂਰਕ ਹੋ ਜਾਣਾ
ਨਾ ਨਾ।
ਸਾਰੇ ਸ਼ਾਰਟ ਚੱਲ ਪੈਣੇ ਨੇ ਉਹਦੇ।
ਤੇ ਖਤਰਨਾਕ ਹੋ ਜਾਣਾ ਕੰਮ।
ਅੱਬੇ PRTC ਵਾਲੇ ਵੀ ਵਿਚਾਰੇ ਬਹੁਤ ਮਿਹਨਤ ਕਰਦੇ ਨੇ,
ਮਿਹਨਤ ਤਾਂ ਕਰਦੇ ਨੇ ਪਰ ਢੰਗ ਨਾਲ ਨਹੀਂ ਕਰਦੇ।
ਪਰ ਉਹਨਾਂ ਨੂੰ ਹਾਂ ਚਲਾਉਣੇ ਨਹੀਂ ਆਉਂਦੀ ਬੱਸ। ਅੱਜ ਗਰੀਬ ਬੰਦੇ ਮਾਰ ਦੇਣਾ ਸੀ ਉਹਨਾਂ ਨੇ।
ਦੋ ਰੰਗੇ
ਲੈ ਵੀ ਗੱਠੇ ਬੰਬ ਸਿੱਟੀ ਚੱਲ ਹੁਣ ਆਹ।
ਹਾਂ ਬਾਬੇ।
ਕਹਿੰਦੇ ਬਾਬਿਓ ਖੰਟ ਪਿੰਡ ਆ ਗਿਆ। ਇਹ ਪਿੰਡ ਪੰਜਾਬ ਦੇ ਸਿੰਗਰ ਇੱਕ ਹੈਗਾ ਬੱਬੂ ਮਾਨ, ਉਹਦਾ ਪਿੰਡ ਆ ਇਹ। ਪਿੰਡ ਇੰਨਾ ਖਾਸ ਨਹੀਂ, ਪਰ ਆਪਾਂ ਨੂੰ ਤਾਂ ਪਸੰਦ ਨਹੀਂ ਹੈਗਾ।
ਮੱਕੀ ਦੀ ਰੋਟੀ, ਸਰੋਂ ਦਾ ਸਾਗ, ਨਾਲ ਅਚਾਰ ਹੈ। ਆਸ਼ਕਾਂ ਨੂੰ ਤੇਰੇ ਨਾਲ ਤੇ ਸਾਨੂੰ ਖੇਤਾਂ ਨਾਲ ਪਿਆਰ ਹੈ।
ਵਾਹ ਜੀ ਵਾਹ।
ਯੇ!
ਕਹਿੰਦੇ ਬਾਬਿਓ ਕਿਹੜਾ ਰੋਡ ਆਪਾਂ ਸਮਰਾਲੇ ਵਾਲਾ ਪੈ ਚੁੱਕਿਆ ਹੈ ਨਾ। ਹੌਲੀ ਹੌਲੀ ਜਰਗ ਵੀ ਪਹੁੰਚ ਜਾਂਗੇ, Jargari ਵੀ ਪਹੁੰਚ ਜਾਂਗੇ, ਪਹੁੰਚ ਜਾਵਾਂਗੇ।
ਪਹੁੰਚ ਜਾਵਾਂਗੇ।
ਖੰਟ ਹੈ ਖੰਟ। ਬੰਬ ਚਲਾਓ ਯਾਰ ਬੱਬੂ ਮਾਨ ਦੇ ਪਿੰਡ 'ਚ। ਬਾਬਿਓ ਸਮਰਾਲੇ ਪਹੁੰਚ ਚੁੱਕੇ ਆ। ਬਹੁਤ ਸਾਲ ਰਹੇ ਆ ਉਰੇ ਵੀ, ਬਹੁਤ ਬਦਲ ਗਿਆ ਸਮਰਾਲਾ ਅੱਗੇ ਨੂੰ। ਟ੍ਰੈਫਿਕ ਬਹੁਤ ਹੋ ਗਈ ਯਾਰ ਸਮਰਾਲੇ ਚ ਅੱਗੇ ਨਾਲੋਂ। ਇਹ ਭੂੰੜ ਵਾਲੇ ਮੂਹਰੇ ਦੇ ਮੂਹਰੇ ਹੀ।
ਆਹ ਪੁਰਾਣਾ ਦੇਖੋ। ਸਮਰਾਲੇ ਤੋਂ ਦੂਜਾ।
ਖੰਨਾ ਆ ਗਏ। ਇਹ ਆ ਬੱਸ ਅੱਡਾ ਖੰਨੇ ਦਾ। ਜੀ ਬਾਬਿਓ, ਲੈ ਲੂ ਕੇ ਬੰਬ ਤੇ ਖਾ ਖੂ ਕੇ ਧੱਕੇ ਤੇ 9 ਵਜੇ ਪਹੁੰਚ ਗਏ ਅਸੀਂ ਜਰਗ। ਇਹ ਆ ਜਰਗ। ਲਾਈਟਾਂ ਬਹੁਤ ਤਿੱਖੀਆਂ ਨੇ, ਤੁਹਾਨੂੰ ਗੱਲ ਗਾਂਹ ਕਰਦੇ ਆ ਅੱਗੇ। ਬਾਕੀ ਹੁਣ ਅਸੀਂ ਬੰਬਾਂ ਦੀ ਟੈਸਟਿੰਗ ਕਰਾਂਗੇ ਨਵੇਂ ਬਲੌਗ 'ਚ। ਇੱਥੇ ਹੀ ਸਾਡਾ ਬਲੌਗ ਖਤਮ ਹੁੰਦਾ। ਚਲੋ, ਧੰਨਵਾਦ।
ਸਤਿ ਸ੍ਰੀ ਅਕਾਲ।
ਬਾਈ, ਲਾਈਟ ਲਾ ਲਓ। ਸਤਿ ਸ੍ਰੀ ਅਕਾਲ ਬੁਲਾ ਦਿਓ ਬਾਈ ਜਾਂਦੇ ਜਾਂਦੇ।
ਸਤਿ ਸ਼੍ਰੀ ਅਕਾਲ।
ਅਗਲੇ ਬਲੌਗ 'ਚ ਤੁਸੀਂ ਕਦੋਂ ਆਵੇਂਗੇ ਹੋ?
ਅਗਲੇ ਬਲੌਗ 'ਚ ਬਸ ਹੁਣ ਤਾਂ ਰੈਗੂਲਰ ਰਹਾਂਗੇ ਵੀਰੇ। ਸਤਿ ਸ੍ਰੀ ਅਕਾਲ।
ਤੂੰ ਬਾਈ?
ਅੱਛਾ, ਪਿੱਛੇ ਵੀ ਹੈਗਾ ਬਸ।
ਪਿੱਛੇ ਵੀ ਹੈਗਾ ਆਪਣਾ ਮਨਪ੍ਰੀਤ ਸਿੰਘ। Okay brother. ਚਲੋ ਜੀ। ਕਹਿੰਦੇ ਗੱਭਰੂ ਬੰਬ ਤਾਰਨ ਲੱਗ ਗਏ ਨੇ। ਡਿੱਗੀਆਂ ਭਰੀਆਂ ਪਈਆਂ, ਤੇਰੇ ਬੰਬ ਹੁਣ ਥੱਲੇ ਆਉਣਗੇ ਸਾਰੇ, ਜਾਂ ਡਿੱਗੀ ਖੋਲੇਗਾ ਮੁੰਡਿਆ।
ਡਿੱਗੀ ਲੱਦ ਜਾਂਦੀ ਬਈ।
ਚਲੋ ਬਾਈ ਲਾਓ, ਡਿੱਗਣਗੇ ਥੱਲੇ।
ਵਾਹਿਗੁਰੂ। ਨਹੀਂ, ਨਹੀਂ। ਆ ਵੀ ਹੋਰ ਪਰ ਗਈਆਂ ਸ।
ਨਹੀਂ, ਹਜੇ ਨਹੀਂ।
ਹਲੇ ਨਹੀਂ ਹੈਗਾ ਵੀਰੇ।
ਅੱਛਾ, ਠੀਕ ਆ। ਨਹੀਂ ਚਾਚੇ, ਹਜੇ ਨਹੀਂ।
ਹਲੇ ਨਹੀਂ।
ਉਹਦਾ ਹੱਕ ਮਾਰ।
ਖੜ ਜਾਓ, ਖੜ ਜਾਓ।
ਆ ਟੇਢਾ ਹੋ ਗਿਆ।
ਉਹ ਚ ਫੜੋ, ਉਹ ਚ ਫਸੂਗਾ ਵੀਰੇ, ਖੜ ਜਾਓ। ਜਾਣ ਦੋ ਓਏ, ਕੀ ਬਾਤ ਹੈ।
ਇਹ ਟੇਢੀ ਇੱਥੇ ਹੀ ਡਿੱਗ ਜਾਣਾ।
ਨਾ, ਨਾ, ਜਾਊ
ਹੋ ਗਿਆ ਓਏ। ਨਾ ਘੈਂਟ ਆ ਇਹਦਾ।
ਲਓ ਜੀ। ਓਕੇ ਕੰਮ।
ਉਹ ਕਰਤਾ ਕੀ ਹੁੰਦਾ ਬੰਬਾਂ ਦਾ ਮਹੂਰਤ। ਹੋ ਗਿਆ। ਰੁਕ ਜਾ, ਚੱਲ।
ਵਾਹਿਗੁਰੂ।
ਤੂੰ ਪਰੇ ਹੋ ਜਾ।
ਲੱਗ ਗਈ।
ਓਏ ਹੋਏ।
ਲੱਗੀ ਹੋਈ ਆ, ਛਿੱਲੀ ਦੀ ਸੀ ਬੱਤੀ ਥੋੜੀ ਜੀ। ਚੱਲੂ ਚੱਲੂ ਕਰ ਦੋ, ਪਿੱਛੇ ਦੇਖ ਕੇ ਨਹੀਂ ਯਾਰ ਉਹਦੇ।
ਡਿੱਗ ਨਾ ਜਾਈਏ। ਪਹਿਲਾਂ ਹੀ ਮਾਲ ਹੋਕਾ ਬੁਝ ਗਈ ਯਾਰ।
ਹੈਂ?
ਆ ਦਿਨ ਕਿਵੇਂ ਚੜਿਆ? ਅੱਛਾ।
ਉਹ ਬੁੱਝ ਗਈ ਓਏ, ਆ ਜਾਓ।
ਚੱਲਣਾ।
ਓਏ ਅੜੀ ਐ ਨਾ ਕਰ, ਅੜੀ ਐ ਨਾ ਕਰ।
ਉਹ ਤੁਹਾਡੀ।
ਵਿੱਚ ਵਾਲੀ ਦੱਬਤੀ ਵੀਰੇ ਉਹਨੇ।
ਨਾ, ਮੈਂ ਤਾਂ ਉੱਤੇ ਰੱਖੀ।
ਵਿੱਚ ਵਾਲੀ ਦੱਬਤੀ।
ਲੱਗ ਲੱਗ।
ਮੈਨੂੰ ਨਹੀਂ ਕੁਝ ਹੋਇਆ ਹੈਗਾ। ਕੱਪੜੇ ਤੇ ਛਿੱਟਾ ਪਿਆ।
ਹਾਂ।
ਠੀਕ ਆ, ਠੀਕ ਆ। ਨਹੀਂ ਨਹੀਂ।
ਉਹ ਸੀਟੀ ਮਾਰਨੀ ਆ ਨਾ।
ਲਓ ਜੀ ਮੁੰਡਿਓ, ਚਲੋ ਜੀ, ਧੂੰਆਂ ਹੀ ਧੂੰਆਂ ਹੋ ਗਿਆ।
ਮੋਟਰ ਤੇ ਜਾ ਕੇ ਡਿੱਗੀ ਆ ਪੂਰੀ।
ਹਾਂਜੀ, ਘਰੇ ਆ ਗਏ ਸੀ ਤੇ ਬਰਗਰ, ਕੁਲਚੇ ਤੇ ਗੋਲਗੱਪੇ ਖਾਣ ਤੋਂ ਬਾਅਦ ਐਂਡ ਤੋਂ ਆਹ ਬੰਦੇ ਨੇ ਸਾਡੀ ਸੇਵਾ ਕਰੀ, ਸਾਨੂੰ ਚੌਲ ਖਵਾਏ, ਨਾਲ ਮਟਰ ਪਨੀਰ ਖਵਾਇਆ, ਨਾਲ ਸਲਾਦ,
ਪਾਣੀ ਵੀ ਆ, ਪਾਣੀ।
ਪਾਣੀ ਵੀ, ਬੰਬ ਵੀ ਚਲਾ ਚੁੱਕਿਆ ਸੀ ਹੁਣ।
ਉਹ ਵੀ ਕਲਿੱਪਾਂ ਦਿਖਾਵਾਂਗੇ ਤੁਹਾਨੂੰ।
ਹਾਂ, ਉਹ ਵੀ ਪਾ ਦਾਂਗੇ ਬਲੌਗ 'ਚ। ਚਲੋ ਜੀ, ਓਕੇ, ਗੁੱਡ ਨਾਈਟ। ਰੋਟੀ ਖਾਣ ਦੋ ਹੁਣ ਸਾਨੂੰ।